ਪੰਜਾਬ ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਚਰਚਾ ਕਰਨੀ ਲਾਜ਼ਮੀ ਹੈ। ਅੱਜ ਦੇ ਮੁੱਦੇ ਤੁਹਾਡੇ ਸਾਹਮਣੇ ਰੱਖਦੇ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਬਲਜੀਤ ਬੱਲੀ ਜੀ। ਬੱਲੀ ਜੀ, Oneindia Punjabi ਤੇ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਜੀ।
ਬੱਲੀ ਸਾਹਿਬ, ਸ਼ੁਰੂਆਤ ਕਰਨਾ ਚਾਹੁੰਦੇ ਆ ਉਸ FIR ਤੋਂ ਜਿਹਦੇ ਉੱਤੇ ਹੁਣ ਇੱਕ ਬਿਆਨ ਸਾਹਮਣੇ ਆ ਗਿਆ। ਪੰਜਾਬ ਦੇ ਸਾਬਕਾ DGP, ਉਹਨਾਂ ਦੇ ਪਰਿਵਾਰ ਦੇ ਉੱਤੇ ਉਹਨਾਂ ਦੇ ਸਮੇਤ FIR ਦਰਜ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਇੱਕ ਬਿਆਨ ਸਾਹਮਣੇ ਆਉਂਦਾ ਹੈ। ਉਹ ਬਿਆਨ ਕਿੰਨੀ ਇੰਟੈਂਸਿਟੀ ਰੱਖਦਾ? ਕਿਉਂਕਿ ਇਹ ਮਾਮਲਾ ਬਹੁਤ ਹੀ ਵੱਖਰੇ ਕਿਸਮ ਦਾ, ਬੜਾ ਪੇਚੀਦਾ ਔਰ ਘਿਨਾਉਣਾ ਕਿਸਮ ਦਾ ਮਾਮਲਾ ਹੈ ਔਰ ਉਸ ਤੋਂ ਬਾਅਦ ਇੱਕ ਮੌਤ ਹੋ ਜਾਂਦੀ ਹੈ। ਹੁਣ ਸਾਬਕਾ DGP ਦਾ ਬਿਆਨ ਕੀ ਕੀ ਮਾਇਨੇ ਰੱਖਦਾ ਜੀ?
ਦੇਖੋ, ਉਹ ਜਿਹੜਾ ਬਿਆਨ ਹੈ ਬੜਾ ਹੀ ਸੰਵੇਦਨਸ਼ੀਲ ਹੈ। ਇੱਕ ਬਾਪ ਦੀ, ਇੱਕ ਪਿਤਾ ਦੀ, ਤੇ ਜੋ ਉਹਨੇ ਘਟਨਾਵਾਂ ਸੁਣਾਈਆਂ ਉਹਦੇ ਵਿੱਚ, ਕਿ ਇੱਕ ਤਾਂ ਉਹਨੇ ਐਡਮਿਟ ਕੀਤਾ, ਤਿੰਨ ਚਾਰ ਗੱਲਾਂ ਉਹਦੇ 'ਚ ਹੈਗੀਆਂ ਨੇ। ਇਹ ਜਿਹੜਾ ਮੁਸਤਫਾ ਦਾ, ਮੁਹੰਮਦ ਮੁਸਤਫਾ ਦਾ ਬਿਆਨ ਹੈ, ਇੱਕ ਗੱਲ ਉਹਨੇ ਐਡਮਿਟ ਕੀਤੀ ਹੈ ਕਿ ਮੇਰਾ ਜਿਹੜਾ ਪੁੱਤ ਹੈ ਉਹ ਡਰੱਗ ਐਡਿਕਟ ਸੀਗਾ। ਇੱਕ ਤਾਂ ਇਹ ਪਹਿਲੀ ਗੱਲ ਐਡਮਿਸ਼ਨ ਉਹਨੇ, ਇਹ first time on the record ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਆਪ ਮਤਲਬ ਪਬਲਿਕ ਆਪਾਂ ਨੂੰ, ਮਤਲਬ ਬਾਕੀ ਅੰਦਰ ਉਹਦੇ ਕੁਲੀਗ ਨੂੰ, ਰਿਸ਼ਤੇਦਾਰਾਂ ਨੂੰ, ਸਭ ਨੂੰ ਪਤਾ ਹੀ ਸੀਗਾ, ਉਹ ਤਾਂ ਜਿਵੇਂ ਕਿ ਦੱਸ ਰਿਹਾ। ਦੂਜੀ ਗੱਲ ਉਹਨੇ ਕੀਤਾ ਵੀ ਉਹ ਸਾਈਕੋ ਹੋ ਗਿਆ ਸੀ, ਮਤਲਬ ਉਹਨੂੰ ਪਤਾ ਨਹੀਂ ਸੀ ਲੱਗਦਾ ਵੀ ਕੀ ਕਹਿ ਰਿਹਾ, ਕੀ ਕਰ ਰਿਹਾ, ਇਹ ਉਹਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਤੀਜੀ ਉਹਨੇ ਇਹ ਕਿਹਾ ਕਿ ਅਸੀਂ ਉਹਦਾ ਬਹੁਤ ਇਲਾਜ ਕੀਤਾ, ਬਹੁਤ ਸਮਿਆ, ਤੇ ਉਹਦੀ ਜਿਹੜਾ ਵਿਹਾਰ ਸੀਗਾ ਉਹਦੀਆਂ ਕੁਝ ਉਦਾਹਰਨਾਂ ਦਿੱਤੀਆਂ ਨੇ ਵੀ ਉਹਨੇ ਅੱਗ ਵੀ ਲਾਈ, ਆਪਣੇ ਘਰ ਵਾਲੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤਾਂ, ਤੇ ਮਾਂ ਦਾ ਵੀ ਚੂਲਾ ਤੋੜਤਾ ਸੀ ਉਹਨੇ। ਫਿਰ ਉਹ ਮੈਂ ਕਹਿੰਦਾ ਵੀ ਆਪਣੇ ਕਿੰਨੇ ਵਾਰੀ ਉਹਨੂੰ ਪੰਜਾਬ 'ਚ ਉਹ ਕਰਵਾਇਆ, ਕਸਟਡੀ 'ਚ ਦਿੱਤਾ, ਹਰਿਆਣੇ 'ਚ ਵੀ ਦੋ ਵਾਰੀ ਕੰਪਲੇਂਟ ਕੀਤੀ, ਕਹਿੰਦਾ ਪੰਚਕੂਲੇ ਵੀ, ਇਹ ਵੀ ਉੱਥੇ ਰਿਕਾਰਡ ਹੋਏਗਾ ਹੀ ਹੋਏਗਾ। ਸੋ ਉਹਦਾ ਕਹਿਣ ਦਾ ਭਾਵ ਸੀ ਵੀ ਉਹਦਾ ਜਿਹੜਾ ਉਹਦੇ ਕੰਟਰੋਲ 'ਚ ਨਹੀਂ ਸੀ ਉਹ, ਤੇ ਉਹ ਐਡਿਕਟ ਹੋਣ ਕਰਕੇ ਉਹਦਾ ਜਿਹੜਾ ਵਿਹਾਰ ਹੈ ਉਹ ਅਨਾਰਕਿਕ ਸੀਗਾ ਤੇ ਉਹਨੂੰ ਆਪ ਨਹੀਂ ਸੀ ਪਤਾ ਲੱਗਦਾ ਕੀ। ਤੇ ਉਹਨੇ ਦੂਜੀ ਵੀਡੀਓ ਦੀ ਜਿਹੜੀ ਕੱਲ ਵਜੀ ਉਸ ਵੀਡੀਓ ਦਾ ਜ਼ਿਕਰ ਕੀਤਾ ਵੀ ਉਹ ਅਗਲੀ ਵੀਡੀਓ 'ਚ ਕਹਿ ਰਿਹਾ ਮੈਂ ਤਾਂ ਮੈਨੂੰ ਪਤਾ ਹੀ ਨਹੀਂ ਹੈ ਵੀ ਕਦੋਂ ਕੀਤੀ ਹੈ, ਮੈਂ ਵੀ ਸਾਲ ਪਹਿਲਾਂ ਕੀਤੀ ਹੈ ਤੇ ਕੀਤੀ 2 ਮਹੀਨੇ ਪਹਿਲਾਂ ਸੀ। ਸੋ ਉਹਦਾ ਕਹਿਣ ਦਾ ਮਤਲਬ ਸੀ ਵੀ ਉਹਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀਗਾ, ਤੇ ਉਹ ਕਹਿੰਦਾ ਸਾਨੂੰ ਤਾਂ ਉਹ ਇਹ ਕਹਿ ਰਿਹਾ ਸੀ ਵੀ ਇੱਥੋਂ ਤੱਕ ਕਹਿੰਦਾ ਸੀ ਤੁਸੀਂ ਕੋਠਾ ਚਲਾ ਰਹੇ ਹੋ, ਵੀ ਸਾਡੇ ਆਵਾਜਾਈ ਹੁੰਦੀ ਸੀ ਦੋਸਤ ਪਾਰਟੀ ਦੇ ਕਰਕੇ ਹੋਰ ਕਰਕੇ, ਤੇ ਸਾਨੂੰ ਇਹ ਵੀ ਕਹਿੰਦਾ ਸੀ ਕੋਠਾ ਚਲਾ ਰਹੇ ਹੋ ਤੁਸੀਂ, ਵੀ ਉਹਨੂੰ ਮਤਲਬ ਸੈਂਸ ਨਹੀਂ ਸੀ ਉਹਦੀ, ਪਤਾ ਨਹੀਂ ਸੀ ਲੱਗਦਾ ਵੀ ਕਹਿ ਕੀ ਰਿਹਾ, ਕਿੱਥੇ ਕਹਿ ਰਿਹਾ। ਤੇ ਉਹਦਾ ਕਹਿਣ ਦਾ ਭਾਵ ਇਹ ਸੀ ਵੀ ਉਹ ਜੋ ਉਹਦਾ ਕਾਰ ਵਿਹਾਰ ਸੀ ਜਾਂ ਉਹ ਸੀ। ਤੇ ਦੂਸਰੀ ਇੱਕ ਉਹਨੇ ਇਹ ਗੱਲ ਕਹੀ ਕਿ ਅਸੀਂ ਜਿਹੜੀ ਵੀ FIR ਹੋਈ ਅਸੀਂ ਉਹਨੂੰ ਕੋਆਪਰੇਸ਼ਨ ਕਰਾਂਗੇ, ਕੋਆਪਰੇਟ ਕਰਾਂਗੇ, ਤਿਆਰ ਹਾਂ। ਤੇ ਚੌਥੀ ਗੱਲ ਉਹਨੇ ਉਹਦੇ ਬਾਰੇ ਕੀ ਜਿਹਨੇ ਕੰਪਲੇਂਟ ਕੀਤੀ ਹੈ।
ਸ਼ਿਕਾਇਤ ਕੀਤੀ, ਉਹਦੇ ਬਾਰੇ ਕਿਹਾ ਵੀ ਉਹਨੇ ਦਾਅਵਾ ਕੀਤਾ ਸੀ ਵੀ ਮੈਂ ਰਿਸ਼ਤੇਦਾਰ ਆ, ਮੈਂ ਗੁਆਂਢੀ ਆ, ਤੇ ਉਹਨੇ ਕਿਹਾ ਵੀ ਦੱਸਦੇ ਕਦੋਂ ਸਾਡੇ ਕੋਲ ਆਇਆ, ਕਦੇ ਗਿਆ ਹੋਵੇ ਜਾਂ ਮਿਲੇ ਹੋਈ ਅਸੀਂ ਕਦੇ ਉਹਨੂੰ। ਤੇ ਪੰਜਵੀਂ ਗੱਲ ਉਹਨੇ ਕਹੀ ਕਿ ਇਹ ਕੋਈ ਸਿਆਸੀ ਜਿਹੜੀ ਸਾਜ਼ਿਸ਼ ਜਾਂ ਸ਼ਰਾਰਤ ਹੈ, ਵੀ ਕੋਈ ਇਹੋ ਜਿਹੇ ਲੋਕ ਨੇ ਜਿਹੜੇ ਉਹਨੂੰ ਵਰਤ ਰਹੇ ਨੇ, ਇਸ ਮੁੱਦੇ ਨੂੰ ਸਿਆਸਤ ਕਰਨ ਦੀ ਕੋਸ਼ਿਸ਼ ਕਰ ਰਹੇ, ਸਾਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਇਹ ਕੌਣ ਨੇ ਇਹ ਨਹੀਂ ਉਹਨੇ ਦੱਸਿਆ। ਸੋ ਇਹ ਪੰਜ ਚਾਰ ਉਹਨਾਂ ਦੀ ਜਿਹੜੀ ਗੱਲ ਚੋਂ ਨਿਕਲਦੀਆਂ, ਪਰ ਇੱਕ ਗੱਲ ਉਹਦਾ ਜਿਹੜਾ ਬੋਲ ਚਾਲ ਸੀ, ਗੱਲਬਾਤ ਸੀ, ਉਦੋਂ ਇੱਕ ਉਹਦੇ 'ਚ ਇੱਕ ਪਿਓ ਦਾ ਜਿਹੜਾ ਦਰਦ ਵੀ ਛਲਕ ਰਿਹਾ ਸੀ, ਕਹਿ ਲਓ ਕਿ ਇੱਕ ਫਾਦਰ ਜਿਹੜਾ ਉਹ ਆਪਣੇ ਬੱਚੇ ਬਾਰੇ ਉਹ ਕਹਿ ਰਹੇ ਬਾਰ-ਬਾਰ ਮੇਰਾ ਬੱਚਾ, ਉਹ ਮੇਰਾ ਬੱਚਾ, ਤੇ ਮੇਰੇ ਬੱਚੇ ਦੀ ਹਰ ਇੱਕ ਦਾ ਆਪਣਾ ਹੁੰਦਾ ਵੀ ਉਹ ਠੀਕ ਰਵੇ, ਪਰ ਉਹ ਠੀਕ ਨਹੀਂ ਸੀ। ਇੱਕ ਕੁਐਸਚਨ ਜ਼ਰੂਰ ਉੱਠਦਾ ਹੈਗਾ ਕਿ ਜੇਕਰ ਉਹ ਇਸ ਤਰ੍ਹਾਂ ਦਾ ਸੀਗਾ ਤਾਂ ਕੀ ਉਹਨੇ ਕਿਹਾ ਸੀ 18 ਸਾਲ ਤੋਂ ਬਾਅਦ ਉਹ ਉਹਦੀ ਹੋ ਗਿਆ ਸੀ ਇਸ ਤਰ੍ਹਾਂ ਦਾ ਮਤਲਬ, ਤਾਂ ਫਿਰ ਜਦੋਂ ਸ਼ਾਦੀ ਕੀਤੀ ਹੈ, ਵਿਆਹ ਕੀਤਾ ਉਹਦਾ, ਉਸ ਵੇਲੇ ਵੀ ਉਹ ਇਹ ਲਤ ਸੀਗੀ ਉਹਨੂੰ, ਜਾਂ ਵਿਆਹ ਵੇਲੇ ਇਹ ਗੱਲਾਂ ਨੋਟਿਸ ਨਹੀਂ ਸੀਗੀਆਂ? ਕਿਉਂਕਿ ਜਦੋਂ ਤੁਸੀਂ ਵਿਆਹ ਕਰ ਰਹੇ ਹੋ ਤੇ ਉਸ ਤੋਂ ਬਾਅਦ ਫਿਰ ਉਹਦੀ ਗ੍ਰਸਤੀ ਸਭ ਬਹੁਤ ਵਾਰੀ ਇਹ ਵੀ ਹੁੰਦਾ ਹੈ ਵੀ ਬੰਦਾ ਮਤਲਬ ਵਿਆਹ ਹੋ ਜੇ ਫਿਰ ਬੰਦਾ ਠੀਕ ਹੋ ਜਾਂਦਾ ਹੈ। ਆਮ ਤੌਰ ਤੇ ਸਾਡੇ ਪੰਜਾਬੀ ਘਰਾਂ 'ਚ ਵਾਲੇ ਹੁੰਦੀ ਹੈ ਵੀ ਯਾਰ ਵਿਆਹ ਕਰ ਦੋ, ਫਿਰ ਬੰਦਾ ਕਾਬੂ 'ਚ ਹੋ ਜਾਏਗਾ। ਉਹਦੇ ਵਿਆਹ ਤੇ ਤਾਂ ਮੈਂ ਵੀ ਵਿਆਹ ਅਟੈਂਡ ਕੀਤਾ ਹੋਇਆ ਉਹ।
ਅੱਛਾ।
ਮਤਲਬ ਜਿੰਨੇ ਵੀ ਹੋਰ ਜਰਨਲਿਸਟ ਜਾਂ ਜਿਹੜੇ ਜਾਣਦੇ ਕਰਦੇ, ਕਿਉਂਕਿ ਰਜ਼ੀਆ ਸੁਲਤਾਨਾ ਮਿਨਿਸਟਰ ਸੀਗੀ ਤੇ ਉਹਨੇ ਸਾਰਾ ਉਹਨਾਂ ਦਾ ਸੰਬੰਧ ਸੀਗਾ, ਮਤਲਬ ਇਹਦਾ ਭਾਵੇਂ ਨਾ ਹੋਵੇ ਜਿਹੜਾ ਮੁਸਤਫਾ ਦਾ, ਰਜ਼ੀਆ ਸੁਲਤਾਨਾ ਦਾ ਜਿਹੜਾ ਉਹਦਾ ਜਿਹੜਾ ਵਿਹਾਰ, ਬੋਲਚਾਲ ਹੋਰ ਉਹਦਾ ਐਜ਼ ਏ ਮਿਨਿਸਟਰ ਉਹ ਅੱਛੀ ਸੀਗੀ ਉਹਦੀ ਡੀਲਿੰਗ, ਤੇ ਉਹਦਾ ਕੁਦਰਤੀ ਹੈ ਵੀ ਉਹ ਮੈਂ ਵੀ ਅਟੈਂਡ ਕੀਤਾ ਉਹਦੀ ਰਿਸੈਪਸ਼ਨ ਜਿਹੜੀ ਇਹਦੇ ਜਿਹੜੀ ਵਿਆਹ ਦੀ, ਤਾਂ ਉਸ ਵੇਲੇ ਨਹੀਂ ਆਪਾਂ ਨੂੰ ਨੋਟਿਸ ਸੀ ਜਾਂ ਕਿਸੇ ਨੂੰ ਨੋਟਿਸ 'ਚ ਨਹੀਂ ਸੀਗਾ, ਇਹਨਾਂ ਨੂੰ ਹੋਏਗਾ। ਫਿਰ ਉਦੋਂ ਕੀ ਕੁਐਸਚਨ ਨਹੀਂ ਉੱਠੇ, ਜਾਂ ਦੂਜੀ ਜਿਹੜੇ ਇਹਦੇ ਜਿਨ੍ਹਾਂ ਦੇ ਜਿੱਥੇ ਹੋਇਆ ਇਹਦੇ ਕੁੜਮ ਨੇ, ਕੀ ਉਹਨਾਂ ਨੂੰ ਪਤਾ ਸੀ ਜਾਂ ਉਹ ਜਿਹੜੀ ਲੜਕੀ ਆ ਉਹਨੂੰ ਪਤਾ ਸੀ, ਇਹ ਨਹੀਂ ਪਤਾ। ਹੁਣ ਇਹ ਕੁਐਸਚਨ ਖੜੇ ਨੇ, ਪਰ ਉਹਨੇ ਇਹ ਗੱਲ ਬੜੀ ਓਪਨਲੀ ਕਹੀ ਹੈ ਕਿ ਉਹ ਇਸ ਤਰ੍ਹਾਂ ਦੇ ਅਸੀਂ ਤਿਆਰ ਆ ਇਨਕੁਆਰੀ ਵਾਸਤੇ ਤੇ ਜੋ ਵੀ ਠੀਕ ਹੈ। FIR ਤੇ ਉਹਨੇ ਇਤਰਾਜ਼ ਨਹੀਂ ਕੀਤਾ ਉਹਨੇ ਵੀ ਠੀਕ ਹੈ ਜੋ ਕੀਤਾ, ਅਸੀਂ ਉਹਨਾਂ ਦਾ ਕੋਆਪਰੇਸ਼ਨ ਕਰਾਂਗੇ ਤੇ ਅਸੀਂ ਸਾਰੀ ਸਿਚੁਏਸ਼ਨ ਦੱਸਾਂਗੇ। ਡੈਥ ਕਿਵੇਂ ਹੋਈ, ਇਹ ਉਹਦੀ ਜਿਹੜੀ ਮੈਂ ਬਾਈਟ 'ਚ ਅਸੀਂ ਵਰਤੀ ਹੈ ਜਾਂ ਮੈਂ ਸੁਣੀ, ਉਹਦੇ 'ਚ ਨਹੀਂ ਹੈਗਾ, ਉਹਦਾ ਸਵਾਲ ਵੀ ਨਹੀਂ ਸ਼ਾਇਦ ਹੋਇਆ ਤੇ ਜਵਾਬ ਉਹਦਾ ਹੋਰ ਕਿਸੇ ਕਿਹਾ ਹੋਵੇ, ਕਿਉਂਕਿ ਕਈ ਥਾਂ ਗੱਲ ਕੀਤੀ ਉਹਨੇ ਕਿ ਮੌਤ ਕਿਵੇਂ ਹੋਈ, ਕੀ ਕਾਰਨ ਸੀਗਾ, ਉਹਦੇ ਬਾਰੇ ਕੋਈ ਨਹੀਂ ਪਤਾ ਮੈਨੂੰ ਵੀ ਉਹਨੇ ਕੁਝ ਕਿਹਾ ਕਿ ਨਹੀਂ ਕਿਹਾ। ਉਹ ਸ਼ਾਇਦ ਤੁਹਾਡੇ ਕਿਸੇ ਜਾਣਕਾਰੀ ਹੋਵੇ ਤੇ ਮੈਨੂੰ ਨਹੀਂ ਜਾਣਕਾਰੀ ਜੀ।
ਵੈਸੇ ਬੱਲੀ ਸਾਹਿਬ, ਮੈਂ ਇਹ ਵੀ ਪੜ੍ਹਦਾ ਪਿਆ ਸੀ ਕਿਸੇ ਆਰਟੀਕਲ ਦੇ ਵਿੱਚ ਕਿ ਡਾਕਟਰਸ ਨੇ ਕਿਹਾ ਜਾਂ ਉਹਦੀ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਆਈ ਹੈ ਮੀਡੀਆ ਰਿਪੋਰਟਸ ਦੇ ਮੁਤਾਬਕ ਕਿ ਉਹ ਜਾਂ ਤਾਂ ਉਹ ਇੰਜੈਕਸ਼ਨ ਲਾਉਣ ਦਾ ਆਦੀ ਸੀਗਾ ਤੇ ਐਦਾਂ ਦਾ ਪ੍ਰਤੀਤ ਨਹੀਂ ਹੁੰਦਾ, ਕਿਉਂਕਿ ਕਹਿੰਦੇ ਉਹਦੀ ਬਾਂਹ ਦੇ ਉੱਤੇ ਸਿਰਫ ਇੱਕੋ ਹੀ ਨਿਸ਼ਾਨ ਮਿਲਿਆ, ਇੱਕ ਇੱਕ ਜਾਂ ਇੱਕ ਤੋਂ ਜ਼ਿਆਦਾ, ਥੋੜਾ ਇੱਕ ਇੱਕ ਦੋ ਹੋਣਗੇ ਤੇ ਉਸ ਤੋਂ ਜ਼ਿਆਦਾ ਨਹੀਂ, ਉਹ ਆਦੀ ਵਰਗਾ ਨਹੀਂ ਲੱਗਦਾ ਕਿ ਉਹ ਕਿਸੇ ਨਸ਼ੇ ਦਾ ਆਦੀ ਹੋਵੇ। ਫਿਰ ਇਹ ਕਿਵੇਂ ਕਹਿ ਸਕਦੇ ਆ ਕਿ ਉਹ ਨਸ਼ੇ ਦਾ ਆਦੀ ਸੀ ਜਾਂ ਕਿਵੇਂ ਸੀ? ਇਹ ਨਹੀਂ ਸਮਝ ਆ ਰਹੀ ਗੱਲ।
ਦੇਖੋ, ਡਰੱਗ ਐਡਿਕਟ ਤਾਂ ਉਹ ਤਾਂ ਆਪਾਂ ਨੂੰ ਵੈਸੇ ਵੀ ਮਤਲਬ ਇੱਧਰ ਉੱਧਰੋਂ ਵੀ ਪਤਾ ਹੈਗਾ, ਮਤਲਬ ਜਿਹੜੇ ਜਦੋਂ ਇਹ ਆਈਆਂ ਗੱਲਾਂ, ਉਹ ਗੱਲਾਂ ਤਾਂ ਜਿਹੜੀਆਂ ਆਲੇ ਦੁਆਲੇ ਤੋਂ ਹੋਰ ਤੇ ਮਲੇਰਕੋਟਲੇ ਵਾਲੇ ਬੰਦੇ ਸਾਰੇ ਹੀ ਦੱਸਦੇ ਨੇ ਇਹ ਕਿ ਉਹ ਸੀਗਾ ਡਰੱਗ ਐਡਿਕਟ ਦਾ। ਇਹਨੇ ਤਾਂ ਖਰੇ ਉਹ ਤਾਂ ਉਹਨੇ ਜਿੰਨੀਆਂ ਉਦਾਹਰਣਾਂ ਦਿੱਤੀਆਂ, ਜਿੰਨੀਆਂ ਮਿਸਾਲਾਂ ਦਿੱਤੀਆਂ, ਉਹ ਵੀ ਸਾਰੇ ਨੋਟਿਸ ਹੋਣੀ ਹੈ। ਉਹ ਤਾਂ ਕਹਿੰਦਾ ਮੇਰੇ ਪੁਲਿਸ ਦੇ ਕੁਲੀਗਸ ਨੂੰ ਤਾਂ ਬਹੁਤਿਆਂ ਨੂੰ ਪਤਾ ਕਿੰਨਿਆਂ ਬੰਦਿਆਂ ਬਾਰੇ ਮੈਂ ਫੜਾਇਆ ਕਿੰਨਾ ਵੀ, ਪਰ ਐਜ਼ ਪੁਲਿਸ ਅਫਸਰ ਹੁੰਦੇ ਹੋਏ, ਸਰਕਾਰੀ ਅਧਿਕਾਰੀ ਹੁੰਦੇ ਮੈਂ ਬਹੁਤ ਗੱਲਾਂ ਛੁਪਾਉਣੀਆਂ ਪੈਂਦੀਆਂ। ਉਸ ਵੇਲੇ ਉਹਨੇ ਨਹੀਂ ਜ਼ਾਹਰ ਕੀਤਾ ਹੈ, ਠੀਕ ਹੈ ਨਾ, ਉਹ ਕਹਿ ਰਿਹਾ। ਤੇ ਜਿਹੜੀ ਡਰੱਗ ਹੈ ਉਹ ਕੀ ਇੰਜੈਕਸ਼ਨ ਨਾਲ ਲੈਂਦਾ ਸੀ ਉਹ ਜਾਂ ਦੂਸਰੀ ਲੈਂਦਾ, ਓਰਲ ਲੈਂਦਾ ਸੀ, ਕਿਵੇਂ ਲੈਂਦਾ ਸੀ, ਫਿਰ ਉਹਨੂੰ ਕਿਵੇਂ ਪ੍ਰੋਵਾਈਡ ਹੁੰਦੀ ਸੀ, ਇਹ ਤਾਂ ਹੁਣ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਚ ਆਉਣਗੀਆਂ।
ਬੱਲੀ ਸਾਹਿਬ, ਇਹ ਪੂਰਾ ਮੈਟਰ ਜਿਹੜਾ ਆ ਇਹ ਦੋ ਭਾਗਾਂ 'ਚ ਵੰਡਿਆ ਪਿਆ। ਇੱਕ ਉਹ ਹੈ ਮੈਟਰ ਜਿਹੜਾ ਇਲਜ਼ਾਮ ਤਰਾਸ਼ੀ ਹੈ, ਜਿਹਦੇ ਵਿੱਚ ਅਕੀਲ ਅਖਤਰ ਦੇ ਵੀ ਇਲਜ਼ਾਮ ਹੈਗੇ ਨੇ, ਤੇ ਦੂਸਰਾ ਮੈਟਰ ਹੈਗਾ ਆ ਕਤਲ ਦੀ ਸਾਜ਼ਿਸ਼ ਵਾਲਾ, ਜਿਹਦੀਆਂ ਧਾਰਾਵਾਂ FIR ਦੇ ਵਿੱਚ ਦਰਜ ਹੋਈਆਂ ਨੇ। ਇਹ ਦੋ ਪੈਰਲਲ ਚੀਜ਼ਾਂ ਚੱਲਦੀਆਂ ਪਈਆਂ। ਹੁਣ ਇਹਨੂੰ ਕਿਵੇਂ ਵਾਚਣਾ ਚਾਹੀਦਾ, ਅੱਗੇ ਜਾ ਕੇ ਕਿਵੇਂ ਫਿਰ ਇਹ ਨਿਬੜੂਗਾ ਜੀ?
ਦੇਖੋ, ਅਲਟੀਮੇਟਲੀ ਉੱਥੇ ਫੈਸਲਾ ਉੱਥੇ ਹੋਏਗਾ। ਜਿਹੜੇ ਇਲਜ਼ਾਮ ਪਰਿਵਾਰ ਦੇ ਨੇ ਆਪਸ 'ਚ ਨੇ, ਉਹ ਇੱਕ ਸੈਕੰਡਰੀ ਨੇ। ਫੈਸਲਾ ਉੱਥੇ ਹੋਏਗਾ ਕਿ ਡੈਥ ਉਹਦੀ ਕਿਵੇਂ ਹੋਈ, ਮੌਤ ਕਿਵੇਂ ਹੋਈ, ਲਾਸਟ ਕੀ ਕੀ ਕਾਰਨ ਬਣਿਆ ਉਹਦੀ ਮੌਤ ਦਾ, ਕੀ ਉਹ ਮੈਨੂਅਲੀ ਕੋਈ ਕਿਸੇ ਤਰ੍ਹਾਂ ਦੇ ਕੋਈ ਕਿਸੇ ਦਾ ਰੋਲ ਸੀ ਉਹਦੀ ਡੈਥ 'ਚ, ਜਾਂ ਓਵਰਡੋਜ਼ ਨਾਲ ਵੈਸੇ ਹੀ ਨੈਚੁਰਲ ਡੈਥ ਹੋ ਗਈ ਕਿ ਓਵਰਡੋਜ਼ ਨਾਲ ਹੋ ਗਈ, ਜਾਂ ਸਫੋਕੇਸ਼ਨ ਹੋ ਗਈ, ਜਾਂ ਹਾਰਟ ਅਟੈਕ ਨਾਲ ਹੋ ਗਈ, ਜਾਂ ਕਿਸੇ ਨੇ ਉਹਨੂੰ ਮਰਡਰ ਦਾ ਮਤਲਬ ਇਹ ਹੁੰਦਾ ਵੀ ਕੋਈ ਵਰਤਿਆ ਤਰੀਕਾ ਮਰਡਰ ਵਾਸਤੇ, ਵੀ ਕੀ ਮਰਡਰ ਵਾਸਤੇ ਉਹਦੇ ਮੌਤ ਵਾਸਤੇ ਕੋਈ ਤਰੀਕਾ ਵਰਤਿਆ ਗਿਆ ਜਾਂ ਕਾਰਨ ਬਣਿਆ ਜਿਹੜੇ ਕਿ ਮਤਲਬ ਫਿਜ਼ੀਕਲ ਜਾਂ ਮੈਨੂਅਲ ਨਹੀਂ ਸੀਗੇ। ਸੋ ਉੱਥੇ ਸਾਰੀ ਇਨਕੁਆਇਰੀ, ਸਾਰੀ ਪ੍ਰੋਬ ਉਹਦੇ ਦੁਆਲੇ ਘੁੰਮਣੀ ਹੈ। ਇਹ ਸਵਾਲ ਕੁਐਸਚਨ ਵੱਡਾ ਹੈ, ਬਾਕੀ ਕੁਐਸਚਨ ਜਿਹੜੇ ਪਿੱਛੇ ਰਹਿ ਜਾਣੇ ਆ। ਤੇ ਇਹ ਤਾਂ ਹੈਗਾ ਕਿ ਜੇ ਉਹਦਾ ਡਰੱਗ ਐਡਿਕਟ ਸੀਗਾ ਤਾਂ ਉਹਦਾ ਰਿਕਾਰਡ ਸਾਰੇ ਥਾਂ ਹੋਏਗਾ, ਜਿੱਥੇ ਉਹ ਦਾਖਲ ਕਰਾਇਆ, ਪੁਲਿਸ ਨੂੰ ਫੜਾਇਆ ਜਾਂ ਉਹਦੇ ਸੱਟ, ਉਹ ਸਾਰੇ ਥਾਂ ਰਿਕਾਰਡ ਤਾਂ ਹੋਏਗਾ ਹੀ ਨਾ ਉਹਦਾ ਕਿਤੇ ਨਾ ਕਿਤੇ ਤਾਂ।
ਤੇ ਮਤਲਬ ਪ੍ਰੋਬ ਦਾ ਜਿਹੜਾ ਧੁਰਾ ਹੈ, ਜਿਹੜਾ ਕਿ ਹੋਣਾ ਚਾਹੀਦਾ ਔਰ ਹੋਏਗਾ, ਮੈਨੂੰ ਲੱਗਦੀ ਹੈ ਇਹੀ ਕਿ ਕੀ ਮੌਤ ਲਈ ਜ਼ਿੰਮੇਵਾਰ ਨੇ ਉਹ, ਸਾਰਾ ਫੋਕਸ ਇੱਥੇ ਹੈ
ਜੀ,
ਭਾਵੇਂ ਉਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਹੈ ਨਾ।
ਠੀਕ
ਤੇ ਜੇ ਉਹ ਪ੍ਰੋਬ 'ਚ ਇਹ ਹੁੰਦਾ ਵੀ ਇਹ ਜ਼ਿੰਮੇਵਾਰ ਹੈਗੇ ਤਾਂ ਉਹਨਾਂ ਦੇ ਖਿਲਾਫ ਫਿਰ ਕੇਸ ਬਣੇਗਾ, ਜੇ ਜ਼ਿੰਮੇਵਾਰ ਨਹੀਂ ਹੈਗੇ ਤਾਂ ਉਹਨਾਂ ਨੂੰ ਇਸ ਗੱਲ 'ਚ ਜਿਹੜਾ ਕਾਨੂੰਨ ਹੈ ਉਹ 'ਚ ਰਿਆਇਤ ਮਿਲ ਜੇਗੀ।
ਠੀਕ ਹੈ ਬੱਲੀ ਸਾਹਿਬ, ਹੁਣ ਆਉਂਦੇ ਆ ਹਰਚਰਨ ਸਿੰਘ ਭੁੱਲਰ ਦੇ ਉੱਤੇ, ਕਿਉਂਕਿ ਜੋ ਸਥਿਤੀ ਪੈਦਾ ਹੋਈ, ਖਾਸ ਤੌਰ ਦੇ ਉੱਤੇ ਜੋ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਜਾਣਕਾਰੀਆਂ ਹਾਸਲ ਹੋਈਆਂ, ਇੱਥੋਂ ਤੱਕ ਚਰਚਾਵਾਂ ਚੱਲ ਗਈਆਂ ਕਿ ਹਰਚਰਨ ਸਿੰਘ ਭੁੱਲਰ ਦਾ ਲਾਕਰ ਤੱਕ ਖੋਲਿਆ ਗਿਆ ਹੈ ਔਰ ਉਹਦੇ ਵਿੱਚੋਂ ਸੋਨਾ ਵੀ ਕਹਿੰਦੇ ਬਰਾਮਦ ਹੋਇਆ, ਉਸ ਦੇ ਇੱਕ ਪੁਰਾਣੇ ਰੀਡਰ ਨੂੰ ਸੱਦਿਆ ਵੀ ਗਿਆ ਆ ਜਾਂਚ ਵਾਸਤੇ। ਅਸਲ 'ਚ ਕੀ ਚੱਲਦਾ ਪਿਆ, ਗਰਾਊਂਡ ਲੈਵਲ ਤੇ ਕੀ ਚੱਲਦਾ ਪਿਆ?
ਦੇਖੋ, ਇਹ ਸਾਰੀਆਂ ਜਿਹੜੀਆਂ ਡਿਵੈਲਪਮੈਂਟਸ ਨੇ, ਖਬਰਾਂ ਆ ਰਹੀਆਂ ਨੇ, ਉਹਨਾਂ ਚੋਂ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ CBI ਨੇ ਆਪਣੀ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਹੈ, ਉਹ ਕੰਟੀਨਿਊ ਰੱਖੀ ਹੈ, ਡਿਸਪਾਈਟ ਕਿ ਉਹਨੂੰ ਜੁਡੀਸ਼ੀਅਲ 'ਚ ਭੇਜਤਾ ਚਰਨ ਭੁੱਲਰ ਨੂੰ। ਇਹਦੇ ਬਾਵਜੂਦ ਜਿਹੜਾ ਇਹ ਐਪਰੀਹੈਂਸ਼ਨ ਸੀਗੀਆਂ ਲੋਕਾਂ ਦੀਆਂ ਵੀ ਇੱਥੋਂ ਤੱਕ ਸੁਖਬੀਰ ਬਾਦਲ ਨੇ ਵੀ ਬਿਆਨ ਦਿੱਤਾ ਵੀ ਜੇ ਰਿਮਾਂਡ ਲੈਣ ਨਾ ਲੈਣਾ ਸ਼ੱਕੀ ਹੈ, ਮਤਲਬ ਉਹ ਵੀ ਕਾਹਲੀ 'ਚ ਬਿਆਨ ਦਿੱਤਾ ਉਹਨਾਂ ਨੇ ਉਹਨਾਂ ਨੂੰ ਇਸ ਗੱਲ। ਇਹਦਾ ਮਤਲਬ ਇਹ ਹੈ ਕਿ ਬੇਸ਼ੱਕ ਉਹਨੂੰ ਜੁਡੀਸ਼ੀਅਲ ਭੇਜਤਾ, ਪਰ ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ, ਆਪਣੀ ਕਾਰਵਾਈ ਤੇ ਇਸ ਕੇਸ ਦਾ ਫਾਲੋ ਅਪ ਜਾਰੀ ਹੈ। ਇਹ ਗੱਲ ਤਾਂ ਕਲੀਅਰ ਹੋ ਗਈ ਹੈ ਨਾ। ਲਾਕਰ ਖੋਲਣੇ, ਰੀਡਰ ਨੂੰ ਬੁਲਾਉਣਾ ਜਾਂ ਹੋਰ, ਵੈਸੇ ਮੇਰੀ ਜਾਣਕਾਰੀ ਹੈ ਕਿ ਅੱਜ ਉਹਨਾਂ ਦੀ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ 'ਚ, ਦਿੱਲੀ ਤੋਂ ਅਫਸਰ ਆਏ ਹੋਏ ਨੇ ਉਹਨਾਂ ਦੇ, ਤੇ ਉਹ ਅਗਲੀ ਸਟ੍ਰੈਟਜੀ ਕੀ ਹੈ ਕਿ ਉਹਨਾਂ ਦੇ ਜਿਹੜੇ ਹੇਠਲੇ ਜਾਂ ਉਤਲੇ ਅਫਸਰ ਕਿਸੇ ਨਾਲ, ਜਿਹਦੇ ਨਾਲ ਅਫਸਰ ਜਾਂ ਜਿਹੜੇ ਪ੍ਰਾਪਰਟੀਆਂ ਮਿਲੀਆਂ ਨੇ, ਡਾਕੂਮੈਂਟ, ਉਹਦੀ ਫਾਲੋ ਅਪ ਕਿਵੇਂ ਕਰਨਾ ਹੈ, ਕਿਹਨੂੰ, ਉਹ 'ਚ ਉਹਦੀਆਂ ਇੰਪਲੀਕੇਸ਼ਨਸ ਬੜੀਆਂ ਹੋਣਗੀਆਂ, ਪੋਲੀਟੀਕਲ ਇੰਪਲੀਕੇਸ਼ਨਸ ਵੀ ਹੋਣਗੀਆਂ, ਬਿਊਰੋਕਰੇਟ ਵੀ ਹੋਣਗੀਆਂ। ਸੋ ਉਹ ਸਾਰੀਆਂ ਅੱਜ ਮੈਨੂੰ ਪਤਾ ਲੱਗਿਆ ਕਿ ਉਹ ਮੀਟਿੰਗ ਹੋ ਰਹੀ ਹੈ ਤੇ ਦਿੱਲੀ ਤੋਂ ਉਹਨਾਂ ਦੇ ਅਫਸਰ ਆਏ ਹੋਏ ਨੇ, ਤੇ ਉਹ ਅਗਲੀ ਸਟ੍ਰੈਟਜੀ ਜਿਹੜੀ ਹੈ ਉਹ ਤੈਅ ਕਰਨਗੇ ਕਿ ਕਿਸ ਤਰ੍ਹਾਂ ਪ੍ਰੋਸੀਡ ਕਰਨਾ ਹੈ, ਕਿਹਨੂੰ ਬੁਲਾਉਣਾ, ਕਿਹਨੂੰ ਨਹੀਂ ਬੁਲਾਉਣਾ। ਪਰ ਇਹ ਇੱਕ ਗੱਲ ਹੈਗੀ ਹੈ ਕਿ ਉਹ ਫਾਲੋ ਅਪ ਹੋ ਰਿਹਾ ਉਹਦਾ। ਇਹ ਗੱਲ ਜਿਹੜੀਆਂ ਦੇਖੋ, ਇੱਕ ਅਖਬਾਰ ਨੇ ਇਹ ਵੀ ਰਿਪੋਰਟ ਕੀਤੀ ਹੈ ਕਿ ਉਹਦੀਆਂ ਜਿਹੜੀਆਂ ਡਾਕੂਮੈਂਟ ਮਿਲੇ ਨੇ ਉਹਦੇ 'ਚ ਕੁਝ ਮੁਲਕ ਤੋਂ ਬਾਹਰ ਦੀਆਂ ਪ੍ਰਾਪਰਟੀਆਂ ਦੇ ਵੀ ਜ਼ਿਕਰ ਹੈਗਾ ਉਹਦੇ 'ਚ। ਇਹ ਵੀ ਗੱਲ ਆਈ ਹੈ ਹੁਣ, ਹੈ ਨਾ। ਤੇ ਉਹ ਹੁਣ ਉਹਦਾ ਵੀ ਹੋਏਗੀ ਵੀ ਕਿਵੇਂ ਲਈਆਂ, ਕੀ ਲਈਆਂ। ਦੂਸਰਾ ਇੱਕ ਅਗਲਾ ਦੋ ਕੁਐਸਚਨ ਹੋਰ ਜਿਹੜੇ ਉੱਠੇ ਨੇ, ਮੇਰੀ ਜਾਣਕਾਰੀ ਹੈਗੀ ਹੈ ਥੋੜੀ ਜੀ ਕਿ ED ਨੇ ਆਪਣੀ ਜਾਂਚ ਸ਼ੁਰੂ ਕਰ ਲਈ ਹੈ ED ਨੇ। ਇੱਕ ਤਾਂ ਹੈ। ਦੂਸਰੀ ਜਾਣਕਾਰੀ ਇਹ ਵੀ ਹੈਗੀ ਹੈ ਕਿ ਜਾਣਕਾਰੀ ਨਹੀਂ, ਦੂਸਰੀ ਜਿਹੜੀ ਇਹ ਚਰਚਾ ਚੱਲੀ ਹੈ ਕਿ ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਜਿਹੜਾ ਉਹ ਵੀ ਬਣ ਸਕਦਾ ਹੈ। ਇਹ ਇੱਕ ਅਖਬਾਰੀ ਖਬਰਾਂ, ਕੁਝ ਰਿਪੋਰਟਾਂ ਆਈਆਂ ਨੇ।
ਜੀ ਜੀ।
ਉਹ ਐਡੀ ਕਾਹਲੀ ਨਹੀਂ ਹੁੰਦਾ। ਡਿਸਪ੍ਰੋਪੋਰਸ਼ਨੇਟ ਐਸੈਟ ਦਾ ਜਿਹੜਾ ਹੁੰਦਾ ਨਾ, ਉਹ ਜਦੋਂ ਤੁਹਾਡੀਆਂ ਇਹ ਜਿਹੜਾ ਇੱਕ ਤਾਂ ਕੇਸ ਇਹ ਹੈਗਾ ਕਰਪਸ਼ਨ ਵਾਲਾ ਕਿਸੇ, ਜਦੋਂ ਉਹਦਾ ਇਹ ਹੁੰਦਾ ਵੀ ਇਹਦੇ ਚ ਇਨਵੈਸਟੀਗੇਸ਼ਨ ਕਰ ਲੈਣਗੇ ਵੀ ਕਿੰਨੀਆਂ ਇਹਦੀਆਂ ਆਪਣੀਆਂ ਪ੍ਰਾਪਰਟੀਆਂ, ਕਿੰਨੀਆਂ ਇਹ ਹੈ, ਕਿਹੜੀਆਂ ਇਹਦੀਆਂ ਆਪਣੇ ਨੋਨ ਸੋਰਸਸ ਨਾਲ ਖਰੀਦੀਆਂ ਹੋਈਆਂ, ਕਿਹੜੀਆਂ ਨੋਨ ਸੋਰਸਸ ਤੋਂ ਇਲਾਵਾ ਖਰੀਦੀਆਂ ਹੋਈਆਂ, ਵੈਸੇ ਜਿਨ੍ਹਾਂ 'ਚ 2 ਨੰਬਰ ਦਾ ਪੈਸਾ ਲੱਗਿਆ ਜਾਂ ਨਹੀਂ ਲੱਗਿਆ ਜਾਂ ਕਿਸੇ ਹੋਰ ਦਾ ਲੱਗਿਆ, ਤਾਂ ਉਹ ਸਾਰੀ ਪੁਣਛਾਣ ਕਰਨ ਤੋਂ ਬਾਅਦ ਜਦੋਂ ਉਹ ਅਸੈਸਮੈਂਟ ਕਰ ਲੈਂਦੇ ਨੇ ਕਿ ਜੇ ਇਹਦੀ ਜਿਹੜੀ ਪ੍ਰਾਪਰਟੀ ਹੈ ਉਹ ਨੋਨ ਇਨਕਮ ਦੇ ਸੋਰਸਸ ਤੋਂ ਜ਼ਿਆਦਾ ਹੈਗੀ, ਜਿੰਨੀ ਇਹਦੀ ਐਕਚੁਅਲ ਕਮਾਈ ਜਿਹੜੀ ਰਿਕਾਰਡ ਤੇ ਹੈਗੀ ਉਦੋਂ ਇਲਾਵਾ ਜੇ ਇਹਦੀਆਂ ਪ੍ਰਾਪਰਟੀਆਂ ਹੈਗੀਆਂ ਨੇ, ਤਾਂ ਫਿਰ ਉਹ ਡੀਏ ਦਾ ਕੇਸ ਜਿਹੜੀ ਕਾਰਵਾਈ ਸ਼ੁਰੂ ਹੁੰਦੀ ਹੈ, ਡੀਏ ਦੀ ਕੇਸ ਬਣਾਉਣ ਵਾਲੀ। ਤੇ ਡੀਏ ਦੀ ਕੇਸ ਦੀ ਇੱਕਦਮ ਰਜਿਸਟਰ ਨਹੀਂ ਕਰਦੇ ਉਹ, ਉਹਦੀ ਪਹਿਲਾਂ ਇਨਵੈਸਟੀਗੇਸ਼ਨ ਕਰਦੇ ਨੇ, ਰਿਕਾਰਡ ਇਕੱਠਾ ਕਰਦੇ ਨੇ, ਬੇਸ ਬਣਾਉਂਦੇ ਨੇ। ਸੋ ਉਹ ਜਿਹੜੀਆਂ ਖਬਰਾਂ 'ਚ ਵੀ ਕੇਸ ਰਜਿਸਟਰ ਇਮੀਡੀਏਟਲੀ ਨਹੀਂ ਹੋਣਾ, ਭਾਵੇਂ ਸੀਬੀਆਈ ਕਰੇ ਵੀ ਵਿਜੀਲੈਂਸ ਕਰੇ, ਉਹ ਇੱਕ ਟਾਈਮ ਲੈਂਦੇ ਆ ਉਸ ਗੱਲ ਤੇ। ਸੋ ED ਨੇ ਜ਼ਰੂਰ ਜਾਂਚ ਸ਼ੁਰੂ ਕਰ ਲਈ ਆਪਣੀ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਸੀ ਕਿ ED ਤਾਂ ਜਦੋਂ ਪੈਸਾ ਫੜਿਆ ਗਿਆ, ਮਨੀ ਲਾਂਡਰਿੰਗ ਦਾ ਕੇਸ ਸ਼ੁਰੂ ਹੋ ਗਿਆ, ਤੇ ਉਹਨਾਂ ਨੇ ਆਪਣੀ ਜਾਂਚ ਸ਼ੁਰੂ ਕਰਨੀ ਹੈ। ਤੇ ਜਦੋਂ ਸੀਬੀਆਈ ਆਪਣਾ ਕੰਮ ਕਰ ਲਏਗੀ, ਉਸ ਤੋਂ ਬਾਅਦ ਉਹਨਾਂ ਨੇ ਫਿਰ ਆਪਣੀ ਜਾਂਚ ਦੇ ਆਧਾਰ ਤੇ ਐਂਟਰ ਕਰਨਾ ਹੈ ਜੀ ਨਾ। ਸੋ ਇਹ ਦੋ ਤਿੰਨ ਗੱਲਾਂ ਹੈਗੀਆਂ ਨੇ ਕਿ ਮਤਲਬ ਨਟਸ਼ੈਲ ਇਹ ਹੈ ਕਿ ਸੀਬੀਆਈ ਪ੍ਰੋਸੀਡ ਕਰ ਰਹੀ ਹੈ ਅੱਗੇ, ਤੇ ਉਹ ਅੱਗੇ ਮਤਲਬ ਜਿਹੜਾ ਉਹਦਾ ਅੱਗੇ ਤਾਣਾ ਬਾਣਾ ਹੈਗਾ ਉਹਦੇ 'ਚ ਉਹ ਹੁਣ ਅਗਲੀ ਕਾਰਵਾਈ ਸ਼ੁਰੂ ਹੋਏਗੀ। ਜੇ ਕਿਤੇ ਲੈਣ ਦੇਣ ਵੀ ਹੋਇਆ ਉਹਦਾ ਜਿਹੜਾ, ਉਹ ਵੀ ਫਰੋਲਿਆ ਜਾਏਗਾ, ਜਾਇਜ਼ ਹੋਇਆ ਨਜਾਇਜ਼ ਹੋਇਆ, ਕਿਉਂਕਿ ਇਹ ਪਤਾ ਲੱਗਿਆ ਵੀ ਜਿਹੜਾ ਫੋਨ ਕ੍ਰਿਸ਼ਨੂ ਦਾ ਫੋਨ ਹੈਗਾ ਜਿਹੜਾ, ਤੇ ਇਹਨਾਂ ਦੇ ਵੀ ਫੋਨ ਤੇ ਲੈਪਟਾਪ ਵਗੈਰਾ ਹੈਗੇ, ਉੱਥੋਂ ਫਿਰ ਉਹ ਫਰੋਲਾ ਫਰਾਲੀ ਕਰ ਰਹੇ ਨੇ ਵੀ ਕਿਹਦੇ ਕਿਹਦੇ ਨੰਬਰ ਸੀ, ਕਿੱਥੇ ਡੀਲ ਹੁੰਦੀ ਸੀ, ਕੀ ਸੀਗਾ। ਉਹ ਹੁਣ ਉਹਦੇ ਚੋਂ ਕੀ ਕੁਝ ਨਿਕਲਦਾ, ਇਹ ਤਾਂ ਅਗਲੀ ਕਾਰਵਾਈ, ਪਰ ਚੱਲ ਰਹੀ ਹੈ ਕਾਰਵਾਈ। ਜੀ ਜੀ।
ਠੀਕ ਹੈ। ਬੱਲੀ ਸਾਹਿਬ, ਇਸ ਦੇ ਨਾਲ ਨਾਲ ਚਰਚਾ ਕਰਨੀ ਜ਼ਰੂਰੀ ਹੈ ਮੁੱਖ ਮੰਤਰੀ ਭਗਵੰਤ ਮਾਨ ਬਾਰੇ, ਕਿਉਂਕਿ ਲੰਘੇ ਦਿਨੀ ਇੱਕ FIR ਦਰਜ ਹੋਈ ਹੈ ਮੋਹਾਲੀ ਦੇ ਸਾਈਬਰ ਸੈੱਲ ਵਿੱਚ, ਔਰ ਉਸ FIR ਦੇ ਵਿੱਚ ਜ਼ਿਕਰ ਹੈ ਕੋਈ ਜਗਮਨ ਸਮਰਾ ਦਾ, ਜਿਸ ਨੇ ਕਥਿਤ ਵੀਡੀਓਜ਼ ਅਪਲੋਡ ਕੀਤੀਆਂ ਨੇ। ਇਹ ਪੂਰਾ ਮੈਟਰ ਕੀ ਹੈ ਜੀ?
ਦੇਖੋ, ਵੀਡੀਓ ਇੱਕ ਤਾਂ ਜੇ ਅਸਲੀ ਵੀ ਮੰਨ ਲਈਏ ਉਹਨੂੰ ਤਾਂ ਬਹੁਤ ਪੁਰਾਣੀ ਵੀਡੀਓ ਲੱਗਦੀ ਆ ਉਹ, ਕੋਈ ਤਾਜ਼ਾ ਵੀਡੀਓ ਨਹੀਂ ਹੈ, ਬਹੁਤ ਪੁਰਾਣੀ ਵੀਡੀਓ। ਤੇ ਔਰ ਉਹਦੇ 'ਚ ਕੋਈ ਬਹੁਤ ਜ਼ਿਆਦਾ ਉਸ ਤਰ੍ਹਾਂ ਦੀ ਆਬਜੈਕਸ਼ਨੇਬਲ ਗੱਲ ਕੋਈ ਹੈ ਨਹੀਂ ਜਿਹੜੀ ਮੈਂ ਦੇਖੀ ਹੈ। ਮਤਲਬ ਜਿਹੜੀ ਜੇ ਉਹੀ ਹੈ ਤਾਂ ਜੇ ਕੋਈ ਹੋਰ ਹੈ ਤਾਂ ਪਤਾ ਨਹੀਂ, ਜਿਹੜੀ ਮੈਂ ਦੇਖੋ ਉਹ 'ਚ ਕੋਈ ਨਹੀਂ ਵੀ ਉਹ ਬਹੁਤ ਪੁਰਾਣੀ ਲੱਗਦੀ ਹੈ। ਮਤਲਬ ਮੈਨੂੰ ਐਂ ਲੱਗਦਾ ਜਿਵੇਂ 15 ਜੇ ਭਗਵੰਤ ਮਾਨ ਦੀ ਹੀ ਫੋਟੋ ਵੀਡੀਓ ਹੈਗੀ ਉਹ, ਪਹਿਲੀ ਗੱਲ ਤਾਂ ਉਹ ਵੀ ਸ਼ੱਕ ਹੈ ਵੀ ਉਹ ਕਿਉਂਕਿ ਉਹਦੀ ਸ਼ਕਲ ਮਿਲਦੀ ਜੁਲਦੀ ਐਂ ਲੱਗਦਾ ਮਿਲਦੀ ਜੁਲਦੀ ਵਾਲਾ ਬੰਦਾ ਕੋਈ, ਜੇ ਉਹਦੀ ਵੀ ਤਾਂ ਬਹੁਤ ਪੁਰਾਣੀ ਹੈ ਉਹ ਨਾਲ, ਤੇ ਉਹਦੇ 'ਚ ਕੋਈ ਬਹੁਤ ਜ਼ਿਆਦਾ ਇਸ ਤਰ੍ਹਾਂ ਦੀ ਗੱਲ ਕੋਈ ਲੱਚਰ ਕਿਸਮ ਦੀ ਜਾਂ ਕੋਈ ਹੋਰ ਹੈ ਨਹੀਂ ਉਹਦੇ 'ਚ ਗੱਲ ਕੋਈ, ਇੱਕ ਤਾਂ ਇਹ ਹੈ। ਦੂਜੀ ਗੱਲ ਹੈ ਕਿ ਹੈਗੀ ਕਿ ਉਹ ਜਿਹੜਾ ਬੰਦਾ ਹੈਗਾ ਜਿਹਨੇ ਕੀਤੀ ਉਹ ਕੰਟਰੋਵਰਸ਼ੀਅਲ ਹੈਗਾ। ਅੱਜ ਇੱਕ ਮੈਂ ਕਿਸੇ ਦੀ ਪੋਸਟ ਪੜ੍ਹ ਰਿਹਾ ਸੀ, ਉਹ ਸੰਗਰੂਰ ਦੇ ਫੱਗੂ ਵਾਲਾ ਪਿੰਡ ਦਾ ਰਹਿਣ ਵਾਲਾ, ਜਿਹਦੀ ਪੋਸਟ ਪੜ੍ਹ ਰਿਹਾ ਸੀ ਮੈਂ, ਤੇ ਉਹਨੇ ਕਿਹਾ ਵੀ ਪਹਿਲਾਂ ਵੀ ਉਹ ਕੰਟਰੋਵਰਸ਼ੀਅਲ ਹੀ ਰਿਹਾ ਤੇ ਉਸ ਤਰ੍ਹਾਂ ਦਾ, ਤੇ ਉਹਦਾ ਪਰਪਸ ਕੀ ਹੈ ਇਸ ਟਾਈਮ ਤੇ ਇਸ ਵੀਡੀਓ ਨੂੰ ਕਰਨ ਦਾ, ਉਹ ਹੁਣ ਕੋਈ ਮੋਟਿਵ ਤਾਂ ਹੋਏਗਾ ਹੀ ਬਿਨਾਂ ਮਤਲਬ ਤੋਂ। ਉਹਨੇ ਇਹ ਵੀ ਕਿਹਾ ਵੀ ਹੋਰ ਪਾਉਂਗਾ ਵੀਡੀਓ, ਮੈਂ ਇਹ ਵੀ ਚੈਲੰਜ ਕੀਤਾ ਉਹਨੇ ਵੀ ਸਾਬਤ ਕਰ ਦੇਣ ਜੇ AI ਨਾਲ ਬਣੀ ਹੈ ਤਾਂ ਮੈਂ ਪਤਾ ਨਹੀਂ ਕੀ ਕਰੂੰਗਾ ਕੁਛ ਐਸਾ ਕੀ ਹੈ।
1 ਮਿਲੀਅਨ ਡਾਲਰ ਤੱਕ ਦਾ ਜ਼ਿਕਰ ਕੀਤਾ ਉਸਨੇ।
ਹਾਂ, ਡਾਲਰ ਦਾ ਜਿਹਦੀ ਦੇਖੋ ਉਹ ਬਹੁਤ ਪੁਰਾਣੀ ਵੀਡੀਓ ਹੈਗੀ। ਦੇਖੋ ਉਹਦੇ ਚ ਕੋਈ ਮਤਲਬ ਜੇ ਸੱਚੀ ਵੀ ਮੰਨ ਲਈਏ ਤਾਂ ਉਹਦੇ ਚ ਕੋਈ ਬਹੁਤ ਜ਼ਿਆਦਾ ਕੋਈ ਉਸ ਤਰ੍ਹਾਂ ਦੀ ਨਾ ਲੱਚਰ ਗੱਲ ਹੈ, ਕੋਈ ਨਾ ਆਬਜੈਕਸ਼ਨੇਬਲ ਗੱਲ ਹੈ ਵੀ ਕੋਈ ਦਾਰੂ ਦੇ ਪੈਗ ਹੀ ਹੈ ਨਾ ਉਹ।
ਬਲੀ ਸਾਹਿਬ, ਸਵਾਲ ਹੈ, ਮੇਰਾ ਇੱਕ ਸਵਾਲ ਹੈ ਇੱਥੇ, ਜੇ ਮੇਰਾ ਇੱਕ ਸਵਾਲ ਹੈ ਇੱਥੇ, ਜੇ ਉਹ ਵੀਡੀਓ ਅਸੀਂ ਨਹੀਂ ਕਹਿੰਦੇ ਕਿ ਹੈ, ਪਰ ਜੇ ਉਹ ਵੀਡੀਓ ਹੁੰਦੀ ਵੀ, ਪਰ ਕੀ ਸਾਨੂੰ ਜਾਂ ਕਿਸੇ ਨੂੰ ਵੀ ਕੋਈ ਮਤਲਬ ਹੋਣਾ ਚਾਹੀਦਾ ਆ ਕਿ ਉਹ ਵੀਡੀਓ ਕਿਸ ਦੀ ਹੈ, ਭਾਵੇਂ ਉਹ ਕਿਸੇ ਮੰਤਰੀ ਦੀ ਹੈ ਜਾਂ ਨਹੀਂ ਹੈ।
ਹਾਂ।
ਸਾਨੂੰ ਤਾਂ ਇਹ ਹੈ ਕਿ ਅਸੀਂ ਚੁਣਿਆ ਤੇ ਸਾਡੇ ਪੰਜਾਬ ਦਾ ਕੰਮ ਹੋਵੇ, ਅਸੀਂ ਸਵਾਲ ਪੰਜਾਬ ਦੇ ਪੁੱਛਣੇ ਆ, ਪੰਜਾਬ ਦੇ ਮੁੱਦੇ ਚੁੱਕਣੇ ਆ, ਨਾ ਕਿ ਕਿਸੇ ਦੀ ਪਰਸਨਲ ਲਾਈਫ ਨੂੰ ਇੱਥੇ ਜੱਜ ਕਰਨਾ।
ਦੇਖੋ ਕੋਈ ਜੇ ਅਸਲੀ ਵੀ ਅਸੀਂ ਕੋਈ ਗੁੱਡ ਟੇਸਟ 'ਚ ਨਹੀਂ ਹੈ, ਉਹਦਾ ਕੋਈ ਮੋਟਿਵ ਹੈ, ਅਲਟੀਰੀਅਰ ਮੋਟਿਵ ਹੈ, ਗਲਤ ਮੋਟਿਵ ਹੈ, ਜਿਸ ਕਰਕੇ ਉਹਨੇ ਪਾਈ ਹੈ ਤੇ ਉਹ ਬਦਨਾਮ ਕਰਨ ਦੀ ਕੋਸ਼ਿਸ਼ ਜਿਵੇਂ ਇੱਕ ਹੁੰਦੀ ਹੈ ਇਹਦਾ ਹੈ, ਕਿਉਂਕਿ ਚਰਚਾ ਦਾ ਸੈਂਸੇਸ਼ਨ ਬਣਾਉਣੀ ਹੈ। ਪਰ ਇੱਕ ਜਿਹੜਾ ਕੇਸ ਰਜਿਸਟਰ ਕੀਤਾ, ਜਿਹੜਾ AI ਦੀ ਹੈਗੀ ਵੀਡੀਓ ਕੇਸ, ਜਿਹੜੀ FIR ਦਰਜ ਕੀਤੀ ਹੈ, ਉਹਦੇ ਜਿਹੜੀ ਵਰਡਿੰਗ ਹੈ ਉਹ ਮਤਲਬ ਮੈਨੂੰ ਉਹਦੇ ਤੇ ਜਿਹੜੀ ਹੈ ਨਾ ਉਹ ਥੋੜੀ ਹੈਰਾਨੀ ਹੈ ਕਹਿ ਲਓ।
ਕਿਉਂ?
ਉਹਦੀ ਵਰਡਿੰਗ ਤੁਸੀਂ ਸ਼ਾਇਦ ਪਤਾ ਨਹੀਂ FIR ਪੜ੍ਹੀ ਕਿ ਨਹੀਂ, ਉਹ 'ਚ ਲਿਖਿਆ ਵੀ ਇਹ ਵੀਡੀਓ ਜਿਹੜੀ ਇਹ ਉਹ ਲੋਕਾਂ ਦੀ ਕਮਿਊਨਿਟੀ 'ਚ ਦਫੇੜ ਪੈਦਾ ਕਰ ਸਕਦੀ ਹੈ, ਦੰਗੇ ਪੈਦਾ ਕਰ ਸਕਦੀ ਹੈ, ਇਹੋ ਜਿਹੀਆਂ ਗੱਲਾਂ ਲਿਖੀਆਂ ਨੇ।
ਪੈਦਾ ਕਰ ਸਕਦੀ। ਹਾਂਜੀ ਹਾਂਜੀ ਹੂੰ
ਮਤਲਬ ਉਹਦੇ 'ਚ ਇਸ ਤਰ੍ਹਾਂ ਦੀ ਜਿਹੜੀਆਂ ਕੋਈ ਪ੍ਰੋਵੋਕੇਟਿਵ ਵੀਡੀਓ ਹੁੰਦੀਆਂ ਨੇ, ਸੁਸਾਇਟੀ 'ਚ ਡਿਸਟਰਸਟ, ਮਿਸਟ, ਵਾਇਲੈਂਸ ਪੈਦਾ ਕਰਨ ਵਾਲੀਆਂ ਹੁੰਦੀਆਂ ਨੇ, ਉਹ ਰੀਜ਼ਨ ਉਹ ਲਿਖਿਆ।
ਹੂੰ ਹੂੰ ਹੂੰ
ਪਤਾ ਨਹੀਂ ਹੁਣ ਕਿਹਨੇ ਉਹ ਕਿਉਂ ਲਿਖਿਆ ਗਿਆ।
ਮਸਲਨ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹਦੀ ਥਾਂ ਦੇ ਉੱਤੇ ਸਿੱਧਾ ਲਿਖਿਆ ਜਾਣਾ ਚਾਹੀਦਾ ਸੀ ਕਿ ਇਹ ਫੇਕ ਵੀਡੀਓਜ਼ ਅਪਲੋਡ ਕੀਤੀਆਂ ਗਈਆਂ ਨੇ ਤੇ ਉਹਦੇ ਖਿਲਾਫ ਚਾਰਜਸ।
ਫੇਕ ਹੈ, ਔਰ ਜੇ ਫੇਕ ਵੀ ਡੈਮੇਜ, ਇਹ ਅਕਸ CM ਦਾ ਅਕਸ ਡੈਮੇਜ ਕਰਨ ਦੇ ਪਰਪਸ ਨਾਲ ਕੀਤੀ ਗਈ ਆ। ਉਹਦੇ ਚ ਕਮਿਊਨਿਟੀ ਦੀ ਵਾਇਲੈਂਸ ਹੋਵੇਗੀ, ਸਮਾਜ 'ਚ ਰੌਲਾ ਪੈ ਜਾਏਗਾ, ਲੋੜਾ ਪੈ ਜਾਏਗਾ, ਹੋਰ ਹੋ ਜਾਏਗਾ।
ਓਕੇ, ਹਾਂ, ਇਹ ਨਹੀਂ ਲਿਖਿਆ, ਇਹ ਨਹੀਂ ਲਿਖਿਆ।
ਉਹ ਤਾਂ ਕੁਝ ਉਹਦੇ ਨਾਲ ਤਾਂ ਮੈਨੂੰ ਨਹੀਂ ਲੱਗਦਾ ਕਿ ਕੁਝ ਉਹਦੇ ਨਾਲ, ਮਤਲਬ ਪੋਲੀਟੀਕਲ ਬਦਨਾਮੀ ਤਾਂ ਹੋ ਸਕਦੀ ਹੈ ਜੇ ਉਹ ਮੰਨ ਲਈਏ ਤੁਹਾਨੂੰ ਵੀ ਇੱਕ CM ਦੀ ਡੈਫੇਮੇਸ਼ਨ ਹੈ ਨਾ ਉਹਦੀ, ਉਹਦਾ ਅਕਸ ਵਿਗਾੜਨ ਦੀ ਕੋਸ਼ਿਸ਼ ਹੈ।
ਹੂੰ ਜੀ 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 ਪਰ ਇਹ ਲਿਖਿਆ ਨਹੀਂ।
ਇਹ ਐਕਚੁਅਲੀ ਜਿਹੜੀ ਉਹ FIR ਕੀਤੀ ਹੈ, ਜੋ ਉਹਦਾ ਆਧਾਰ ਬਣਾਇਆ ਹੈ, ਜੇ ਉਹ ਵਰਡਿੰਗ ਹੈ, ਉਹ ਵਰਡਿੰਗ ਲੀਗਲੀ ਉਹ ਕੋਰਟ ਦੇ ਵਿੱਚ ਉਹ ਸਟੇ ਨਹੀਂ ਕਰ ਸਕੇਗੀ।
ਹੂੰ ਹੂੰ ਜੀ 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 ਹੂੰ
ਹਾਂ, ਇਹ ਪਤਾ ਨਹੀਂ ਮਤਲਬ ਕਿਉਂ ਬਣਾਈ, ਕੀ ਸੋਚ ਕੇ ਬਣਾਈ ਉਹਨਾਂ ਨੇ, ਮਤਲਬ ਪਾਈ ਹੈ ਵਰਡਿੰਗ ਉਹ, ਮੈਨੂੰ ਮਤਲਬ ਉਹਦੀ ਸਮਝ ਨਹੀਂ ਆਈ।
ਹੂੰ
ਕਿਸੇ ਨਾਲ ਗੱਲ ਵੀ ਨਹੀਂ ਹੋਈ ਪੁਲਿਸ ਸਾਈਬਰ ਸੈੱਲ ਵਾਲਿਆਂ ਨੇ ਵੀ ਉਹ ਕੀ ਇਹਦਾ ਆਧਾਰ ਕੀ ਹੈ, ਜਾਂ ਇਹ ਹੈ ਵੀ ਉਹ ਜਿਹੜਾ IT act ਹੈ ਸੈਕਸ਼ਨ ਹੈ, ਉਹਦੇ 'ਚ ਹੁੰਦਾ ਹੀ ਹੈ ਸਾਰਾ ਕੁਝ, ਜਾਂ ਤਾਂ ਇਹ ਹੈ ਵੀ ਉਹਦੇ ਵਿੱਚ ਹੁੰਦਾ ਹੀ ਹੈ ਉਹ, ਇਸ ਕਰਕੇ ਉਹ ਲਾ ਦਿੱਤਾ, ਲਿਖਿਆ ਦਿੱਤਾ ਜਾਂਦਾ ਸਾਰਾ ਕੁਝ।
ਹੂੰ ਹੂੰ ਠੀਕ ਹੈ। ਹੂੰ
ਮੈਨੂੰ ਨਹੀਂ ਪਤਾ, ਮੈਨੂੰ ਫਰੋਲਣਾ ਹੀ ਪਏਗਾ, ਲੀਗਲ ਕਿਸੇ ਬੰਦੇ ਨਾਲ ਗੱਲ ਕਰਨੀ ਪਏਗੀ, ਪਰ ਮੈਨੂੰ ਉਹਦੀ ਹੈਰਾਨੀ ਹੋਈ ਇਸ ਗੱਲ ਦੀ।
ਹੂੰ ਜੀ
ਪਰ ਹੈ ਇਹ ਜਿਹੜੀਆਂ ਦੇਖੋ, ਮੈਂ ਤਾਂ ਇਸ ਗੱਲ ਨੂੰ ਬਿਲਕੁਲ ਹੀ ਗਲਤ ਸਮਝਦਾ ਵੀ ਜਿਹੜੇ ਤੁਸੀਂ ਕਿਸੇ ਦੀ ਪਰਸਨਲ ਲਾਈਫ ਦੀਆਂ ਚੱਕ ਕੇ ਉਹਨੂੰ ਬਦਨਾਮ ਕਰਨ ਵਾਸਤੇ, ਉਹ ਕਰਨ ਵਾਸਤੇ ਗਲਤ ਕਰਦੇ ਹੋ, ਉਹ ਗਲਤ ਹੈ, ਉਸ ਦੀ ਸ਼ਰਾਰਤ ਹੀ ਹੈ ਕਿ ਇਹਦਾ ਅਲਟੀਰੀਅਰ ਮੋਟਿਵ ਹੈ, ਤੇ ਉਸ ਨੂੰ ਲੋਕਾਂ ਨੂੰ ਵੀ ਉਸ ਨੂੰ ਕੰਡੈਮ ਕਰਨਾ ਚਾਹੀਦਾ ਤੇ ਉਸ ਨੂੰ ਐਕਸ਼ਨ ਵੀ ਹੋਣਾ ਚਾਹੀਦਾ। ਉਹ ਤਾਂ ਠੀਕ ਹੈ, ਕੋਈ ਗੱਲ ਨਹੀਂ ਹੈ ਵੀ ਕਿਉਂਕਿ ਅਲਟੀਰੀਅਰ ਮੋਟਿਵ ਨਾਲ ਕੀਤੀ ਗਿਆ, ਕੋਈ ਐਂ ਤਾਂ ਹੈ ਨਹੀਂ ਵੀ ਕੈਜੂਅਲੀ ਕਰਤੀ ਉਹਨੇ ਇੰਨੇ ਸਾਲਾਂ ਬਾਅਦ ਕੋਈ ਕੱਢ ਕੇ ਪੁਰਾਣੀ ਵੀਡੀਓ, ਹੈ ਨਾ।
ਹੂੰ ਜੀ ਹੂੰ
ਤੇ ਮਤਲਬ ਚੰਗੀ ਰਵਾਇਤ ਨਹੀਂ ਹੈ, ਕੋਈ ਵੀ ਕਰਦਾ, ਉਹ ਭਾਵੇਂ CM ਦੀ ਕਾ ਹੈਗਾ, ਕਿਸੇ MLA ਦੀ, ਕਿਸੇ ਦੀ ਹੈ, ਜਾਂ ਪੋਲੀਟੀਕਲ ਬੰਦੇ ਦੀ, ਕਿਸੇ ਦੀ ਵੀ ਹੈ, ਪਰਸਨਲ ਲਾਈਫ ਦੀ ਹੈ, ਇਸ ਤਰ੍ਹਾਂ ਦੀਆਂ, ਉਹ ਹਲਕਾ ਕੰਮ ਹੈ ਬਹੁਤ।
ਜੀ ਹੂੰ
ਮਤਲਬ ਉਹ ਆਪਾਂ ਨੂੰ ਤਾਂ ਇਹ ਗੱਲ ਮਤਲਬ ਆਪਾਂ ਇਹਦੇ ਹਰ ਵੇਲੇ ਖਿਲਾਫ ਹੈ ਇਹਦੇ।
ਜੀ ਜੀ ਬਿਲਕੁਲ। ਹੁਣ ਆਪਾਂ ਜ਼ਰੂਰ, ਮੈਂ ਅੱਗੇ ਵਧਣਾ ਚਾਹੁੰਦਾ ਔਰ ਆਖਰੀ ਸਵਾਲ ਵੱਲ, ਕਿਉਂਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਲੈ ਕੇ ਚਰਚਾਵਾਂ ਚੱਲੀਆਂ ਸੀ, ਇਹ ਵੀ ਚਰਚਾਵਾਂ ਚੱਲੀਆਂ ਸੀ ਕਿ ਪੰਜਾਬ ਸ਼ਿਫਟ ਕੀਤਾ ਜਾ ਸਕਦਾ, ਇਹ ਦੋਵੇਂ ਗੱਲਾਂ ਪੈਰਲਲੀ ਚੱਲਦੀਆਂ ਪਈਆਂ ਸੀ, ਪਰ ਇਸ ਵੇਲੇ ਕੀ ਸਥਿਤੀ ਹੈ? ਆਰਪੀ ਸਿੰਘ ਹੁਣੀ ਵੀ ਖਾਸੇ ਸਰਗਰਮ ਨਜ਼ਰ ਆਏ ਨੇ ਪਿੱਛੇ ਦਿਨੀ, ਤੁਹਾਨੂੰ ਹੁਣ ਦੇ ਹਾਲਾਤਾਂ ਬਾਰੇ ਕੀ ਜਾਣਕਾਰੀ ਹੈ ਸਰ?
ਦੇਖੋ, ਉਹ ਜਿਹੜਾ ਬੋਰਡ ਹੈ, ਡਿਸਾਈਡ ਉਹਨੇ ਕਰਨਾ ਹੈ। ਜਿਹੜਾ ਦਿੱਲੀ ਗਵਰਨਮੈਂਟ ਦਾ ਬੋਰਡ ਬਣਿਆ ਹੋਇਆ ਹੈ, ਜਿਹੜੀ ਉਹ ਡਿਸਾਈਡ ਕਰਦਾ ਹੈ, ਉਹਦੇ 'ਚ ਹੁਣ ਪਤਾ ਨਹੀਂ ਕੌਣ ਹੈ। ਵੈਸੇ ਪਹਿਲਾਂ ਸੀਐਮ ਚੇਅਰਪਰਸਨ ਸੀਗੇ ਸ਼ੀਲਾ ਦੀਕਸ਼ਿਤ ਵੇਲੇ, ਉਸ ਤੋਂ ਬਾਅਦ ਕੇਜਰੀਵਾਲ ਵੇਲੇ ਜੇਲ੍ਹ ਮਿਨਿਸਟਰ ਸੀਗਾ ਤੇ ਹੁਣ ਨਹੀਂ ਮੈਨੂੰ ਪਤਾ ਕੌਣ ਹੈ। ਤੇ ਉਹਨਾਂ ਨੇ ਡਿਸਾਈਡ ਕਰਨਾ ਹੈ। ਤੇ ਉਹ ਕ੍ਰਾਈਟੇਰੀਆ ਦੋ ਹੁੰਦੇ ਆ ਵੀ ਇੱਕ ਉਹਦਾ ਵਿਹਾਰ, ਕਾਰ ਵਿਹਾਰ, ਤੇ ਇੱਕ ਵੀ ਜਦੋਂ ਕੋਈ ਬੰਦਾ ਛੱਡਿਆ ਜਾਵੇ, ਉਹਦੀ ਮਾਫੀ ਕੀਤੀ ਜਾਵੇ, ਤਾਂ ਉਹਨੂੰ ਕੋਈ ਸਮਾਜ ਵਾਸਤੇ, ਸਟੇਟ ਵਾਸਤੇ ਵੀ ਉਹ ਖਤਰਾ ਨਾ ਬਣੇ। ਇਹ ਦੋ ਕ੍ਰਾਈਟੇਰੀਆ ਮੇਨ ਗਿਣੇ ਜਾਂਦੇ ਆ। ਕੱਲ ਇੱਕ ਪੁਰਾਣੇ ਇੱਕ ਮੈਂਬਰ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦਾ ਸੀ ਆ ਜਦੋਂ ਅਸੀਂ ਬੋਰਡ ਦੀਆਂ ਮੀਟਿੰਗਾਂ 'ਤੇ ਬੈਠਦਾ ਰਿਹਾ ਮੈਂ, ਤੇ ਇਹ ਦੋ ਕ੍ਰਾਈਟੇਰੀਆ ਹੁੰਦੇ ਸੀ। ਜਿਹੜਾ ਮੈਡੀਕਲ ਗਰਾਊਂਡਸ ਵਾਲਾ ਇਹ ਕ੍ਰਾਈਟੇਰੀਆ ਪਹਿਲੀ ਵਾਰੀ ਆਇਆ, ਇਹ ਫਸਟ ਟਾਈਮ ਇਸ ਤਰ੍ਹਾਂ ਦਾ ਕੇਸ ਆਇਆ ਵੀ ਬੰਦੇ ਨੂੰ ਉਹਨੂੰ ਪਤਾ ਹੀ ਨਹੀਂ ਹੈ ਵੀ ਮੈਂ ਕਿੱਥੇ ਆ, ਕੀ ਕਰ ਰਿਹਾ, ਮਤਲਬ ਉਹਦੀ ਇਹ ਜਿਹੜੀ ਸੈਂਸ ਉਸ ਤਰ੍ਹਾਂ ਦੀ ਹੈ ਨਹੀਂ। ਤੇ ਕੀ ਇਸ ਨੂੰ ਆਧਾਰ ਬਣਾਇਆ ਜਾਏਗਾ? ਤੇ ਆਧਾਰ ਬਣਾਏਗਾ ਜਾਂ ਤਾਂ ਫਿਰ ਉਹਦੇ 'ਚ ਸਵਾਲ ਇਹ ਵੀ ਉੱਠਣਗੇ ਮੈਡੀਕਲ ਆਧਾਰ ਤੇ, ਜਾਂ ਉੱਠਦੇ ਹੋਣਗੇ ਪਹਿਲਾਂ ਵੀ, ਕਿ ਜਿਹਨੂੰ ਪਤਾ ਹੀ ਨਹੀਂ ਹੈ ਵੀ ਮੈਂ ਕੀ, ਮਤਲਬ ਜਿਹਨੂੰ ਸੈਂਸ ਨਹੀਂ ਹੈਗੀ ਆਪਣੀ, ਤਾਂ ਉਹ ਇਸ ਤਰ੍ਹਾਂ ਦੀ ਬਿਮਾਰੀ ਹੈਗੀ ਉਹਨੂੰ, ਤਾਂ ਫਿਰ ਉਹ ਬਾਹਰ ਜਿਹੜਾ ਉਹਦਾ ਵਿਹਾਰ ਹੈ ਉਹਦੇ ਬਾਰੇ ਕੀ ਗਰੰਟੀ ਵੀ ਕੀ ਕੋਈ ਕਾਰਵਾਈ ਨਹੀਂ ਕਰ ਸਕਦਾ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਸਵਾਲ ਵੀ ਉੱਠ ਸਕਦਾ ਹੈ। ਤੇ ਪਰ ਮਨੁੱਖੀ ਅਧਿਕਾਰ ਤੇ ਅੱਛੀ ਗੱਲ ਹੈ, ਆਰਪੀ ਸਿੰਘ ਨੇ, ਬੀਜੇਪੀ ਨੇ ਇਹ ਮੁੱਦਾ ਉਠਾਇਆ ਤੇ ਉਹਨਾਂ ਨੇ ਇਹ ਫਾਲੋ ਅਪ ਕਰ ਰਹੇ ਨੇ, ਉਹ ਅੱਛੀ ਗੱਲ ਹੈ ਇਹ, ਕਿਉਂਕਿ ਜੇ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਬੰਦਾ ਤੇ ਉਹ ਹਸਪਤਾਲ 'ਚ ਹੀ ਹੈ ਤੇ ਮੇਰਾ ਖਿਆਲ ਹੈ ਹਸਪਤਾਲ 'ਚ ਹੀ ਰਹਿਣਾ ਚਾਹੀਦਾ ਉਹਨਾਂ ਨੂੰ, ਉਹ ਤੋਂ ਰਿਹਾਇਆ ਕਰਕੇ ਤੇ ਉਹਦਾ ਇਲਾਜ ਹੀ ਹਸਪਤਾਲ 'ਚ ਹੀ ਕਰਨਾ ਚਾਹੀਦਾ। ਤੇ ਦੂਸਰਾ ਇੱਕ ਪਰ ਇਹ ਮੈਨੂੰ ਇਹਨਾਂ ਦਿਨਾਂ 'ਚ ਹਾਈਲਾਈਟ ਕਰਨ ਦਾ ਜਿਹੜਾ ਹੈ ਉਹਦਾ ਮੈਨੂੰ ਇਹ ਸ਼ੱਕ ਹੈ ਜਾਂ ਇਹ ਕਹ ਲਓ ਕਿ ਜੁੜਦਾ ਹੈ ਕਿ ਇਹਨਾਂ ਦਿਨਾਂ 'ਚ ਇਸ ਮੁੱਦੇ ਨੂੰ ਕਰਨਾ ਤੇ ਉਹਦਾ ਤਰਨ ਤਾਰਨ ਦੀ ਬਾਈ ਇਲੈਕਸ਼ਨ ਨਾਲ ਕਿਤੇ ਨਾ ਕਿਤੇ ਸੰਬੰਧ ਜੁੜਦਾ ਹੈ। ਕਿਉਂਕਿ ਉੱਥੇ ਜਿਹੋ ਜਿਹਾ ਮਾਹੌਲ ਹੈ, ਪੰਥਕ ਸੀਟ ਹੈ ਉਹ, ਉੱਥੇ ਪਹਿਲਾਂ ਜਿਹੜਾ ਕੈਂਡੀਡੇਟ ਵੀ ਜਿਹੜੇ ਹੈਗੇ ਨੇ, ਅੰਮ੍ਰਿਤਪਾਲ ਦੀ ਪਾਰਟੀ ਦਾ ਕੈਂਡੀਡੇਟ ਵੀ ਖੜਾ ਹੈ, ਜਿਹਨੂੰ ਸਿਮਰਨਜੀਤ ਸਿੰਘ ਮਾਨ ਸਪੋਰਟ ਕਰ ਰਿਹਾ ਹੈ, ਜਿਹਨੂੰ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਸ਼ੁਰੂ ਕਰ ਸਪੋਰਟ ਕਰ ਰਿਹਾ ਹੈ। ਮਤਲਬ ਰੈਡੀਕਲ ਜਿਹੜੀ ਹੈਗੀ ਵਿਚਾਰਧਾਰਾ ਜਾਂ ਥਿੰਕਿੰਗ, ਉਹਦੇ ਉਹਨੂੰ ਸਪੋਰਟ ਕਰ ਰਹੇ ਨੇ ਉਹ। ਤੇ ਉੱਥੇ ਜਿਹੜੀ ਸਿੱਖ ਸਾਈਕੀ ਹੈ ਜਾਂ ਵੋਟਰ ਹੈ ਇੱਥੋਂ ਦਾ, ਉਹਦੇ ਤੇ ਇਸ ਗੱਲ ਦਾ ਕਿ ਸਿੱਖ ਬੰਦੀ ਸਿੱਖਾਂ ਦੀ, ਬੰਦੀ ਸਿੰਘਾਂ ਵਾਲਾ, ਤੇ ਹੁਣ ਉਹ ਦੇਖੋ ਕੱਲ ਦਾ ਕੁਲਦੀਪ ਧਾਲੀਵਾਲ ਵੀ ਬੋਲ ਪਏ ਨੇ।
ਮਤਲਬ ਕੁਲਦੀਪ ਧਾਲੀਵਾਲ ਵੀ ਬੋਲ ਪਏ ਨੇ ਬੰਦੀ ਸਿੰਘਾਂ ਵਾਸਤੇ ਉੱਥੇ ਦੇ। ਹਾਲਾਂਕਿ ਇਹ ਬਹੁਤਾ ਨਹੀਂ, ਕਿਉਂਕਿ ਅਕਾਲੀ ਦਲ ਤੇ ਐਸਜੀਪੀਸੀ ਬੋਲਦੀ ਹੈ ਹੁਣ ਤੱਕ ਬਹੁਤੀ। ਸੋ ਜਿਹੜੀ ਤਰਨਤਾਰਨ ਦੀ ਚੋਣ ਹੈ, ਉਹਦੇ ਕਰਕੇ ਵੀ ਇਹ ਮੁੱਦਾ ਜਿਹੜਾ ਉਹ ਜ਼ਿਆਦਾ ਹਾਈਲਾਈਟ ਹੋ ਰਿਹਾ ਹੈ, ਕਿਉਂਕਿ ਦੂਜੀਆਂ ਪਾਰਟੀਆਂ ਨੂੰ ਵੀ ਇਹ ਲੱਗਦਾ ਕਿ ਜੇ ਅਸੀਂ ਇੱਥੇ ਇਹ ਮੁੱਦਾ ਚੱਕਾਂਗੇ ਜਾਂ ਬੰਦੀ ਤਾਂ ਅਸੀਂ ਤਰਨਤਾਰਨ ਸਾਡਾ ਵੋਟ ਬੈਂਕ ਉਹਦੇ ਫਰਕ ਪਏਗਾ। ਤੇ ਸੋ ਮੈਨੂੰ ਲੱਗਦਾ ਕਿ ਇਹਦਾ ਹੁਣ ਦੇਖਦੇ ਆ ਵੀ ਤਰਨਤਾਰਨ ਦੀ ਬਾਈ, ਵੈਸੇ ਆਰਪੀ ਸਿੰਘ ਤਾਂ ਕਹਿ ਰਹੇ ਨੇ ਮੈਂ ਤਾਂ 2022 ਤੋਂ ਬਾਅਦ ਦੀਵਾਲੀ ਨਹੀਂ ਮਨਾਈ, ਮੈਂ ਤਾਂ ਪਹਿਲਾਂ ਵੀ ਇਹ ਮੁੱਦਾ ਚੁੱਕਦਾ ਰਿਹਾ, ਆਰਪੀ ਸਿੰਘ ਤਾਂ ਇਹ ਕਹਿ ਰਹੇ ਨੇ ਤੇ ਚੁੱਕਦੇ ਰਹੇ ਨੇ, ਪਰ ਰਿਹਾਈ ਨਹੀਂ ਹੋਈ। ਦੇਖੋ, ਪਿਛਲੀ ਜਿਹੜੀ ਸਰਕਾਰ ਸੀਗੀ, ਕੇਜਰੀਵਾਲ ਸਰਕਾਰ ਸੀ, ਉਹਦੇ 'ਚ ਜਿਹੜਾ ਹੋਮ ਡਿਪਾਰਟਮੈਂਟ ਹੈ, ਜਿਹੜਾ ਹਰ ਜੇਲ੍ਹ ਦਾ ਡਿਪਾਰਟਮੈਂਟ ਤਾਂ ਇਹਨਾਂ ਦੀ ਸਰਕਾਰ ਕੋਲ ਹੀ ਹੈ, ਪਰ ਆਲ ਇਨ ਆਲ ਜਿਹੜੀ ਇਹਦੀ ਪੁੱਗਦੀ ਸੀ, ਉਹ ਲੈਫਟੀਨੈਂਟ ਜਿਹੜਾ ਗਵਰਨਰ ਹੈ ਉਹਦੀ ਬਹੁਤ ਪੁੱਗਦੀ ਸੀ। ਉਹ ਕੇਜਰੀਵਾਲ ਹੋਰੀਂ ਤਾਂ ਸਾਰਾ ਗਿਲੇ ਸ਼ਿਕਵੇ ਕਰਦੇ ਰਹਿੰਦੇ ਸੀ ਵੀ ਸਾਡੇ ਪੁੱਗਦੀ ਨਹੀਂ ਹੈ।
ਜੀ।
ਜਦੋਂ ਮਸਲਾ ਵੀ ਉੱਠਿਆ ਸੀ ਪਹਿਲਾਂ, ਇਹਨਾਂ ਨੇ ਐਲੀਗੇਸ਼ਨ ਲਾਏ ਵੀ ਜਿਵੇਂ ਕੇਜਰੀਵਾਲ ਉਹ ਰਿਹਾ ਨਹੀਂ ਕਰਦੀ, ਤਾਂ ਕੇਜਰੀਵਾਲ ਹੋਰਾਂ ਦਾ ਕਹਿਣਾ ਸੀ ਕਿ ਇਹ ਤਾਂ ਗਵਰਨਰ ਦੇ ਉਹ ਬੋਰਡ ਬਣਾਉਂਦਾ ਹੈ, ਉਹਦੇ ਹੀ ਅਧਿਕਾਰ ਖੇਤਰ 'ਚ ਹੈ ਤੇ ਅਸੀਂ ਤਾਂ ਕੁਝ ਕਰ ਹੀ ਨਹੀਂ ਸਕਦੇ ਉਹ 'ਚ। ਸੋ ਆਲ ਇਨ ਆਲ ਤਾਂ ਲੈਫਟੀਨੈਂਟ ਗਵਰਨਰ ਹੈਗੇ ਹੀ ਸੀਗੇ ਨਾ ਇਹਨਾਂ ਦੇ ਵੇਰੀ ਹੁਣ ਵੀ। ਤੇ ਹੁਣ ਦੇਖਦੇ ਆ ਕਿ ਤਰਨਤਾਰਨ ਕੀ ਫੈਸਲਾ ਹੁੰਦਾ ਹੈ, ਇਹਨਾਂ ਦੀ ਬੀਜੇਪੀ ਸਰਕਾਰ ਹੈ, ਤੇ ਜੇ ਇਹ ਦਵਿੰਦਰਪਾਲ ਭੁੱਲਰ ਬਾਰੇ ਇਹ ਫੈਸਲਾ ਹੁੰਦਾ ਹੈ, ਛੱਡਦੇ ਨੇ ਉਹਨੂੰ, ਤਾਂ ਫਿਰ ਉਹਦਾ ਗੱਲ ਸਹੇ ਦੀ ਨਹੀਂ ਪਹੇ ਦੀ ਵੀ ਹੈ। ਫਿਰ ਬਲਵੰਤ ਸਿੰਘ ਰਾਜੋਆਣਾ ਦਾ ਵੀ ਮਸਲਾ ਆਏਗਾ, ਉਹਦੇ ਬਾਰੇ ਕੀ ਸਟੈਂਡ ਹੈ?
ਜੀ।
ਉਹਦੇ ਬਾਰੇ ਤਾਂ ਬੋਲਦੇ ਨਹੀਂ। ਉਹਦੇ ਬਾਰੇ ਤਾਂ ਅਮਿਤ ਸ਼ਾਹ ਨੇ ਪਾਰਲੀਮੈਂਟ 'ਚ ਇਹ ਕਹਿਤਾ ਸੀ ਕਿ ਬਿਲਕੁਲ ਹੀ ਅਸੀਂ ਛੱਡਣ ਬਾਰੇ ਗੱਲ ਹੀ ਨਹੀਂ ਕਰਦੇ, ਉਹਦਾ ਰਿਐਕਸ਼ਨ ਦਿੱਤਾ ਸੀ। ਹੁਣ ਆਰਪੀ ਸਿੰਘ ਨੂੰ ਇਹ ਵੀ ਜਵਾਬ ਦੇਣਾ ਪੈ ਗਿਆ ਨਾ ਵੀ ਤੁਹਾਡਾ ਰਾਜੋਆਣੇ ਬਾਰੇ ਕੀ ਹੈ ਉਹ। ਪਰ ਉਹ ਕਹਿੰਦੇ ਆ ਵੀ ਸਿਰਫ ਅਸੀਂ ਤਾਂ ਮਾਨਵੀ ਆਧਾਰ ਤੇ ਕਹਿੰਦੇ ਆ, ਮਨੁੱਖੀ ਅਧਿਕਾਰ ਆਧਾਰ ਤੇ। ਤੇ ਉਹ ਲੌਜਿਕ ਜਿਹੜਾ ਉਹਨਾਂ ਦੇ ਮਾਮਲੇ 'ਚ ਉਹ ਵੀ ਇਹ ਮਾਨਵੀ ਆਧਾਰ ਤੇ ਉਹ ਕਹਿੰਦੇ ਵੀ ਉਹਨਾਂ ਨੇ ਪੂਰੀਆਂ ਕਰ ਲਈਆਂ ਸਜ਼ਾਵਾਂ, ਵੀ ਤੁਸੀਂ ਇੰਨੇ 20-20 ਸਾਲ ਤੁਸੀਂ ਬੰਦਿਆਂ ਦਾ ਫੈਸਲਾ ਨਾ ਕਰੋ ਵੀ ਉਹ ਫਾਂਸੀ ਆ ਕਿ ਉਮਰ ਕੈਦ ਹੈ।
ਜੀ।
ਉਹ ਮਾਨਵੀ ਆਧਾਰ ਵੀ ਹੈਗਾ, ਉੱਥੇ ਮਾਨਵੀ ਆਧਾਰ ਕਿਉਂ ਨਹੀਂ ਕੰਮ ਕਰਦਾ? ਮਾਨਵੀ ਆਧਾਰ ਦੇ ਕ੍ਰਾਈਟੇਰੀਆ ਤਾਂ ਬੜੇ ਨੇ ਨਾ, ਜਿੱਥੇ ਤੁਸੀਂ ਕਿੱਥੇ ਵੀ ਜਿੱਥੇ ਮਾਨਵੀ ਆਧਾਰ, ਮਨੁੱਖੀ ਅਧਿਕਾਰ ਜਿਹੜਾ ਹਿਊਮਨ ਰਾਈਟ ਜਿਹੜਾ ਵਾਇਲੇਟ ਹੁੰਦਾ ਹੈ, ਤੇ ਜੇ ਤੁਸੀਂ ਇੰਨੇ ਸਾਲ ਤੁਸੀਂ ਬੰਦੇ ਨੂੰ ਜੇਲ੍ਹ 'ਚ ਉਹਦੇ ਤਲਵਾਰ ਲਟਕਦੀ ਰਹੀ ਹੈ ਵੀ ਉਹ ਫਾਂਸੀ ਹੈ ਕਿ ਉਮਰ ਕੈਦ ਹੈ, ਤੇ ਉਹ ਕਿੱਥੇ ਦਾ ਜਸਟੀਫਿਕੇਸ਼ਨ ਹੈ? ਸੋ ਇਹ ਵੀ ਇਹਨਾਂ ਨੂੰ ਜਵਾਬ ਤਾਂ ਦੇਣਾ ਹੀ ਪਏਗਾ ਨਾ।
ਠੀਕ ਹੈ।
ਸੋ ਪਰ ਚੰਗੀ ਗੱਲ ਹੈ ਜੇ ਉਹ ਇਹ ਸਾਰੇ ਮਸਲਿਆਂ ਨੂੰ ਇਹ ਜਿਹੜੇ ਠੀਕ ਉਹ ਇਸ ਗੱਲ ਨੂੰ ਲੈ ਰਹੇ ਨੇ ਤੇ ਜਿਹੜੀਆਂ ਸਿੱਖ ਜਗਤ ਦੀਆਂ, ਸਿੱਖਾਂ ਦੇ ਤਗੜੇ ਹਿੱਸੇ ਦੀਆਂ ਫੀਲਿੰਗਸ ਹੈਗੀਆਂ ਨੇ ਕਿ ਦੇਸ਼ ਦੇ ਵਿੱਚ ਦੋ ਕਾਨੂੰਨ ਲਾਗੂ ਹੋਏ ਹੋਏ ਨੇ। ਇੱਕ ਪਾਸੇ ਖੁੱਲੀਆਂ ਪਰੋਲਾਂ ਦਿੱਤੀਆਂ ਜਾਂਦੀਆਂ ਨੇ, ਦੂਜੇ ਪਾਸੇ ਜਿਨ੍ਹਾਂ ਦੀ ਉਮਰ ਕੈਦ ਪੂਰੀ ਹੋ ਗਈ ਉਹਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ, ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਕਰ ਲਈਆਂ। ਮਤਲਬ ਇਹ ਜਿਹੜੀ ਫੀਲਿੰਗ ਹੈ ਐਲੀਨੇਸ਼ਨ ਦੀ, ਜੇ ਇਹ ਕੁਝ ਹੋਰ ਸਟੈਪ ਲੈਣਗੇ, ਇਸ ਤਰ੍ਹਾਂ ਦੀਆਂ ਕਰਨਗੇ, ਤਾਂ ਉਹ ਫੀਲਿੰਗ ਜਿਹੜੀ ਆ ਉਹ ਘਟ ਸਕਦੀ ਹੈ, ਦੂਰ ਹੋ ਸਕਦੀ ਹੈ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਇਹ ਮੁੱਦੇ ਅੱਗੇ ਜਾ ਕੇ ਕੀ ਕੁਝ ਬਣਦੇ ਨੇ। ਹੌਲੀ ਹੌਲੀ ਕਰਕੇ ਧੁੰਦ ਕਲੀਅਰ ਹੁੰਦੀ ਜਾਵੇਗੀ ਔਰ ਜੋ ਪ੍ਰਤੱਖ ਹੈ ਉਹ ਸਾਹਮਣੇ ਆਉਂਦਾ ਰਹੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।